ਸਪੀਕਰ ਸਾਹਿਬ, ਇੰਨੀ ਮਿਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਹੈਰਾਨ ਹਾਂ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ 3 ਸਾਲ, 2 ਸਾਲ ਬਾਅਦ।
ਕਮਾਲ ਹੈ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ, ਸ਼ੁਕਰੀਆ। ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ?
ਪਲੀਜ਼, ਚਲੋ ਕੰਟੀਨਿਊ ਕਰੋ।
ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ। ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ, ਉਹਦੇ ਤੇ ਸਾਨੂੰ ਦਿਓ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ, ਸੋਹਨ ਸਾਹਿਬ, ਸੋਹਨ ਸਾਹਿਬ, ਬੈਠੋ ਬੱਚੇ।
ਸਪੀਕਰ ਸਾਹਿਬ, ਇੰਨੀ ਮਿਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਹੈਰਾਨ ਹਾਂ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ 3 ਸਾਲ, 2 ਸਾਲ ਬਾਅਦ।
ਕਮਾਲ ਹੈ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ, ਸ਼ੁਕਰੀਆ। ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ?
ਪਲੀਜ਼, ਚਲੋ ਕੰਟੀਨਿਊ ਕਰੋ।
ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ। ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ, ਉਹਦੇ ਤੇ ਸਾਨੂੰ ਦਿਓ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ, ਸੋਹਨ ਸਾਹਿਬ, ਸੋਹਨ ਸਾਹਿਬ, ਬੈਠੋ ਬੱਚੇ।
ਸਪੀਕਰ ਸਾਹਿਬ, ਇੰਨੀ ਮਿਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਹੈਰਾਨ ਹਾਂ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ 3 ਸਾਲ, 2 ਸਾਲ ਬਾਅਦ।
ਕਮਾਲ ਹੈ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ, ਸ਼ੁਕਰੀਆ। ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ?
ਪਲੀਜ਼, ਚਲੋ ਕੰਟੀਨਿਊ ਕਰੋ।
ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ। ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ, ਉਹਦੇ ਤੇ ਸਾਨੂੰ ਦਿਓ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੋਹਨ ਸਾਹਿਬ, ਮਿਸਟਰ ਸੋਹਨ, ਮੰਤਰੀ ਜੀ, ਸੋਹਨ ਸਾਹਿਬ, ਸੋਹਨ ਸਾਹਿਬ, ਬੈਠੋ ਬੱਚੇ।